ਇੱਕ ਕਹਾਵਤ ਬੜੀ ਮਸ਼ਹੂਰ ਹੈ ਕਿ ਘਰ ਦਾ ਭੇਤੀ ਲੰਕਾ ਢਾਏ, ਜਾਣੀ ਜੋ ਘਰ ਦਾ ਭੇਤੀ ਹੁੰਦਾ ਉਹ ਬੰਦੇ ਨੂੰ ਬੜੀ ਚੰਗੀ ਤਰ੍ਹਾਂ ਰਗੜਦਾ ਹੈ। ਅੱਜ ਦੀ ਜੋ ਸੱਚੀ ਘਟਨਾ, ਇਸ ਵਿੱਚ ਵੀ ਇੱਕ ਬੰਦੇ ਨੂੰ ਛੇ ਕਰੋੜ ਤੀਹ ਲੱਖ ਦੇ ਵਿੱਚ ਰਗੜਿਆ ਜਾਂਦਾ ਹੈ ਤੇ ਜਦੋਂ ਫਿਰ ਉਸ ਨੂੰ ਪਤਾ ਲੱਗਦਾ ਕਿ ਮੇਰੇ ਨਾਲ ਤਾਂ ਠੱਗੀ ਹੋ ਗਈ, ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਇਸ ਵਿੱਚ ਇੰਟਰਸਟਿੰਗ ਗੱਲ ਇਹ ਹੈ ਕਿ ਬੰਦੇ ਨੂੰ ਤਕਰੀਬਨ ਡੇਢ ਸਾਲ ਤੱਕ ਇਹ ਨਹੀਂ ਪਤਾ ਲੱਗਦਾ ਕਿ ਮੇਰੇ ਨਾਲ ਤਾਂ ਠੱਗੀ ਹੋ ਰਹੀ ਹੈ, ਮੈਂ ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ ਤੇ ਉਹ ਇਸ ਦਲਦਲ ਦੇ ਵਿੱਚ ਧੱਸਦਾ ਜਾਂਦਾ ਤੇ ਆਖਰ ਜਦੋਂ ਉਸ ਨੂੰ ਪਤਾ ਲੱਗਦਾ ਉਦੋਂ ਤੱਕ ਤਾਂ ਉਸ ਦੇ ਛੇ ਕਰੋੜ ਤੀਹ ਲੱਖ ਰੁਪਏ ਗਾਇਬ ਹੋ ਚੁੱਕੇ ਸੀ। ਤੇ ਫਿਰ ਜਦੋਂ ਇਹ ਸਾਰੀ ਘਟਨਾ ਤੋਂ ਪਰਦਾ ਉੱਠਦਾ ਕਿ ਆਖਰ ਇਹ ਜੋ ਠੱਗ ਸੀ ਇਹ ਕੌਣ ਸੀ, ਕਿਸ ਨੇ ਉਸ ਨਾਲ ਠੱਗੀ ਮਾਰੀ, ਉਹ ਸੁਣ ਕੇ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਇਦਾਂ ਕਿਵੇਂ ਹੋ ਗਿਆ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਮਾਨਸਾ, ਇੱਥੇ ਰਹਿੰਦਾ ਸੀ ਰਾਏ ਸਿੰਘ, ਜੋ ਕਿ ਸਰਸਾ ਦਾ ਰਹਿਣ ਵਾਲਾ ਸੀ। ਇਹ ਆੜਤੀਆ ਸੀ, ਇਸ ਕੋਲ ਪੈਸੇ ਦੀ ਕੋਈ ਕਮੀ ਨਹੀਂ ਸੀ, ਜ਼ਮੀਨ ਜਾਇਦਾਦ ਬਹੁਤ ਵਧੀਆ ਸੀ। ਇਸ ਦੀ ਮੁਲਾਕਾਤ ਇੱਕ ਆਈਪੀਐਸ ਆਫੀਸਰ ਦੀਪਤੀ ਗਰਗ ਦੇ ਨਾਲ ਹੁੰਦੀ ਹੈ। ਉਸ ਤੋਂ ਬਾਅਦ ਸਮਾਂ ਲੰਘਦਾ ਹੈ, ਦੋ ਹਜ਼ਾਰ ਚੌਵੀ ਆ ਜਾਂਦਾ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਇਸ ਦਾ ਇੱਕ ਨਜ਼ਦੀਕੀ ਇਸ ਨੂੰ ਕਹਿੰਦਾ ਕਿ ਦੀਪਤੀ ਗਰਗ ਤੈਨੂੰ ਯਾਦ ਕਰਦੀ ਸੀ, ਉਹ ਤੇਰਾ ਨੰਬਰ ਮੰਗਦੀ ਸੀ, ਉਹ ਤੇਰੇ ਨਾਲ ਗੱਲ ਕਰਨਾ ਚਾਹੁੰਦੀ ਹੈ। ਤਾਂ ਹੁਣ ਜੋ ਰਾਏ ਸਿੰਘ ਹੁੰਦਾ ਇਸ ਦਾ ਵੀ ਦੀਪਤੀ ਗਰਗ ਦੇ ਵਿੱਚ ਇੰਟਰਸਟ ਹੁੰਦਾ, ਤਾਂ ਇਸ ਨੂੰ ਲੱਗਦਾ ਕਿ ਇਹ ਤਾਂ ਬੜੀ ਵਧੀਆ ਗੱਲ ਆ, ਕਿਉਂਕਿ ਇਹ ਖੁਦ ਹੀ ਚਾਹੁੰਦਾ ਸੀ ਕਿ ਉਸ ਨਾਲ ਗੱਲ ਕਰੇ, ਇਸ ਨੂੰ ਉਹ ਵਧੀਆ ਲੱਗੀ। ਤਾਂ ਹੁਣ ਦੀਪਤੀ ਗਰਗ ਦੀ ਇੰਸਟਾ ਆਈਡੀ ਅਤੇ WhatsApp ਉੱਤੇ ਇਹਨਾਂ ਦੋਨਾਂ ਦੀ, ਰਾਏ ਸਿੰਘ ਅਤੇ ਦੀਪਤੀ ਗਰਗ ਦੀ ਚੈਟ ਹੋਣ ਲੱਗ ਜਾਂਦੀ ਹੈ। ਚੈਟ ਦੇ ਮਾਧਿਅਮ ਦੇ ਨਾਲ ਹੁਣ ਫਿਰ ਦੀਪਤੀ ਗਰਗ ਇਸ ਤੋਂ ਪੈਸੇ ਪਵਾਉਣੇ ਆਪਣੇ ਖਾਤਿਆਂ ਦੇ ਵਿੱਚ ਸ਼ੁਰੂ ਕਰ ਦਿੰਦੀ ਹੈ। ਜਿਉਂ-ਜਿਉਂ ਸਮਾਂ ਲੰਘਦਾ ਹੈ ਤਿਉਂ-ਤਿਉਂ ਉਹ ਪੈਸੇ ਇਸ ਤੋਂ ਮੰਗਦੀ ਰਹਿੰਦੀ ਹੈ। ਕਈ ਖਾਤਿਆਂ ਦੇ ਵਿੱਚ ਇਹ ਪੈਸੇ ਪਵਾਉਂਦਾ ਹੈ। ਦੋ ਹਜ਼ਾਰ ਚੌਵੀ ਦੀ ਸਟਾਰਟਿੰਗ ਤੋਂ ਇਹ ਕੰਮ ਚੱਲਿਆ ਸੀ ਤੇ ਜੁਲਾਈ ਦੋ ਹਜ਼ਾਰ ਪੱਚੀ ਆ ਜਾਂਦਾ ਹੈ। ਹੁਣ ਜਦੋਂ ਰਾਏ ਸਿੰਘ ਦੀਪਤੀ ਗਰਗ ਨੂੰ ਮਿਲਣਾ ਚਾਹੁੰਦਾ ਹੈ ਤਾਂ ਪਹਿਲਾਂ ਤਾਂ ਉਸ ਨੂੰ ਲਾਰੇ ਲੱਗਦੇ ਨੇ, ਪਰ ਇੱਕ ਦਿਨ ਉਹ ਸੋਚਦਾ ਕਿ ਮੈਂ ਤਾਂ ਮਿਲ ਕੇ ਆਵਾਂਗਾ। ਹੁਣ ਜਿੱਥੇ ਦੀਪਤੀ ਗਰਗ ਆਈਪੀਐਸ ਦੀ ਡਿਊਟੀ ਹੁੰਦੀ ਹੈ ਇਹ ਉੱਥੇ ਜਾਂਦਾ ਹੈ। ਜਾ ਕੇ ਜਦੋਂ ਉਸ ਨੂੰ ਮਿਲਣਾ ਚਾਹੁੰਦਾ ਤਾਂ ਫਿਰ ਇਸ ਨੂੰ ਉਹਨਾਂ ਨਾਲ ਮਿਲਾਇਆ ਜਾਂਦਾ ਹੈ। ਮਿਲਣ ਤੋਂ ਬਾਅਦ ਜਦੋਂ ਇਹ ਉਸ ਨਾਲ ਗੱਲਾਂ ਕਰਦਾ ਹੈ ਤਾਂ ਦੀਪਤੀ ਗਰਗ ਨੂੰ ਲੱਗਦਾ ਕਿ ਇਹ ਬੰਦਾ ਕੀ ਕਹਿ ਰਿਹਾ। ਤਾਂ ਜਦੋਂ ਇਹ ਸਾਰੀ ਕਹਾਣੀ ਦੱਸਦਾ ਤਾਂ ਉਹ ਆਈਪੀਐਸ ਆਫੀਸਰ ਇਸ ਨੂੰ ਕਹਿੰਦੀ ਹੈ ਕਿ ਤੂੰ ਤਾਂ ਕਿਸੇ ਠੱਗੀ ਦਾ ਸ਼ਿਕਾਰ ਹੋ ਗਿਆ, ਐਦਾਂ ਦੀ ਕੋਈ ਗੱਲਬਾਤ ਨਹੀਂ ਜਿਵੇਂ ਤੂੰ ਸੋਚ ਰਿਹਾ, ਜਿਵੇਂ ਤੇਰੇ ਨਾਲ ਹੋ ਰਿਹਾ। ਤਾਂ ਹੁਣ ਰਾਏ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਮੇਰੇ ਨਾਲ ਐਡੀ ਵੱਡੀ ਠੱਗੀ ਆਖਰ ਕੌਣ ਮਾਰ ਸਕਦਾ ਹੈ। ਤਾਂ ਉਸ ਤੋਂ ਬਾਅਦ ਆਈਪੀਐਸ ਦੀਪਤੀ ਗਰਗ ਹੀ ਇਸ ਕੇਸ ਨੂੰ ਹੈਂਡਲ ਕਰਦੀ ਹੈ ਤੇ ਜੋ WhatsApp number ਹੁੰਦੇ ਆ, ਇੰਸਟਾ ਆਈਡੀ ਹੁੰਦੀ ਹੈ, ਉਸ ਨੂੰ ਚੈੱਕ ਕੀਤਾ ਜਾਂਦਾ ਹੈ। ਤਾਂ ਜਦੋਂ ਫਿਰ ਇਸ ਦੀ ਚੰਗੀ ਤਰ੍ਹਾਂ ਤਫਤੀਸ਼ ਕੀਤੀ ਜਾਂਦੀ ਹੈ, ਖਾਤਿਆਂ ਦੀ ਤਫਤੀਸ਼ ਕੀਤੀ ਜਾਂਦੀ ਹੈ ਜਿਨ੍ਹਾਂ ਵਿੱਚ ਰਾਏ ਸਿੰਘ ਨੇ ਪੈਸੇ ਪਾਏ ਸੀ, ਤਾਂ ਪਤਾ ਲੱਗਦਾ ਕਿ ਜੋ ਰਾਏ ਸਿੰਘ ਨਾਲ ਠੱਗੀ ਹੋਈ ਹੈ, ਇਹ ਠੱਗੀ ਕਿਸੇ ਹੋਰ ਨੇ ਨਹੀਂ ਮਾਰੀ, ਸਗੋਂ ਇਸ ਦੇ ਹੀ ਇੱਕ ਜਾਣਕਾਰ ਜਿਸ ਦਾ ਨਾਂ ਸੋਨੂ ਆ, ਉਸ ਨੇ ਮਾਰੀ ਹੈ। ਕਿਉਂਕਿ ਉਸ ਨੂੰ ਪਤਾ ਸੀ ਕਿ ਜੋ ਰਾਏ ਸਿੰਘ ਹੈ ਉਸ ਦਾ ਇੰਟਰਸਟ ਆਈਪੀਐਸ ਦੀਪਤੀ ਗਰਗ ਦੇ ਵਿੱਚ ਹੈ। ਉਸ ਨੇ ਇਸ ਗੱਲ ਦਾ ਫਾਇਦਾ ਉਠਾਇਆ ਤੇ ਇਸ ਨੂੰ ਕਿਹਾ ਕਿ ਦੀਪਤੀ ਗਰਗ ਤੇਰਾ ਨੰਬਰ ਮੰਗਦੀ ਹੈ, ਤੇ ਖੁਦ ਹੀ ਇਸ ਦੇ ਨਾਲ ਦੀਪਤੀ ਗਰਗ ਬਣ ਕੇ ਚੈਟ ਕਰਦਾ ਰਿਹਾ, ਇਸ ਦੇ ਨਾਲ ਗੱਲਬਾਤ ਕਰਦਾ ਰਿਹਾ ਤੇ ਇਸ ਨੂੰ ਹੌਲੀ-ਹੌਲੀ ਛੇ ਕਰੋੜ ਤੀਹ ਲੱਖ ਰੁਪਏ ਦਾ ਚੂਨਾ ਲਗਾ ਦਿੱਤਾ ਤੇ ਡੇਢ ਸਾਲ ਉਸ ਨੇ ਰਾਏ ਸਿੰਘ ਨੂੰ ਠੱਗੀ ਦਾ ਸ਼ਿਕਾਰ ਬਣਾ ਕੇ ਰੱਖਿਆ। ਤੇ ਹੁਣ ਜਦੋਂ ਇਹ ਸਾਰੀ ਗੱਲ ਖੁੱਲ੍ਹ ਗਈ ਤਾਂ ਪੁਲਿਸ ਨੇ ਜੋ ਸੋਨੂ ਅਤੇ ਉਸ ਦੇ ਸਾਥੀਆਂ ਦੇ ਵਿਰੁੱਧ ਕੇਸ ਦਰਜ ਕੀਤਾ। ਤੇ ਹੁਣ ਰਾਏ ਸਿੰਘ ਨੇ ਇਹ ਵੀ ਦੱਸਿਆ ਕਿ ਸੋਨੂ ਨੇ ਥੋੜੇ ਮਹੀਨਿਆਂ ਦੇ ਵਿੱਚ ਹੀ ਬਹੁਤ ਜਾਇਦਾਦ ਬਣਾ ਲਈ, ਜ਼ਮੀਨ ਖਰੀਦ ਲਈ, ਉਸ ਦੀਆਂ ਰਜਿਸਟਰੀਆਂ ਵੀ ਜੋ ਉਸਨੇ ਕਰਾਈਆਂ ਨੇ ਉਸ ਬਾਰੇ ਵੀ ਰਾਏ ਸਿੰਘ ਨੇ ਪੁਲਿਸ ਨੂੰ ਦੱਸਿਆ ਕਿ ਉਸ ਬੰਦੇ ਨੇ ਮੇਰੇ ਪੈਸੇ ਦੇ ਨਾਲ ਹੀ ਇਹ ਸਭ ਕੁਝ ਬਣਾਇਆ। ਹੁਣ ਪੁਲਿਸ ਇਸ ਕੇਸ ਦੀ ਹੋਰ ਤਫਤੀਸ਼ ਕਰ ਰਹੀ ਹੈ। ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਅੱਗੇ ਕੀ ਹੁੰਦਾ। ਰਾਏ ਸਿੰਘ ਨੂੰ ਜੋ ਪੈਸਾ ਗਾ ਉਹ ਮਿਲਦਾ ਜਾਂ ਫਿਰ ਜਿਵੇਂ ਪਹਿਲਾਂ ਠੱਗੀਆਂ ਵੱਜਦੀਆਂ ਨੇ, ਠੱਗੀ ਦਾ ਪੈਸਾ ਜਲਦੀ ਜਲਦੀ ਵਾਪਸ ਨਹੀਂ ਆਉਂਦਾ। ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਰਾਏ ਸਿੰਘ ਨੂੰ ਇਹ ਪੈਸਾ ਵਾਪਸ ਹੁੰਦਾ ਜਾਂ ਨਹੀਂ ਹੁੰਦਾ, ਜਾਂ ਫਿਰ ਰਾਏ ਸਿੰਘ ਆਪਣੀ ਗਾੜ੍ਹੀ ਕਮਾਈ ਛੇ ਕਰੋੜ ਤੀਹ ਲੱਖ ਰੁਪਇਆ ਗਵਾ ਬੈਠਿਆ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੁੰਦੀਆਂ ਨੇ। ਜੋ ਠੱਗ ਹੁੰਦੇ ਨੇ ਉਹ ਹਰ ਇੱਕ ਬੰਦੇ ਨੂੰ ਉਸ ਦੇ ਅਨੁਸਾਰ ਹੀ ਠੱਗਦੇ ਨੇ, ਉਸ ਦੇ ਮਾਈਂਡ ਦੇ ਹਿਸਾਬ ਨਾਲ ਹੀ ਬੰਦੇ ਨੂੰ ਠੱਗ ਲੈਂਦੇ ਨੇ। ਕਿਸੇ ਨੂੰ ਲਾਲਚ ਦਿੱਤਾ ਜਾਂਦਾ, ਕਿਸੇ ਨੂੰ ਡਰਾਇਆ ਜਾਂਦਾ ਤੇ ਕਿਸੇ ਨੂੰ ਰਾਏ ਸਿੰਘ ਵਾਂਗੂ ਇਹ ਗੱਲ ਦਾ ਅਹਿਸਾਸ ਕਰਾ ਦਿੱਤਾ ਜਾਂਦਾ ਕਿ ਜਿਸ ਨੂੰ ਤੂੰ ਪਸੰਦ ਕਰਦਾ ਉਹ ਤੇਰੇ ਨਾਲ ਗੱਲ ਕਰਨਾ ਚਾਹੁੰਦੀ ਹੈ। ਯਾਨੀ ਉਧਰ ਦੀ ਇਹਨਾਂ ਨੇ ਗੇੜ ਪੇਚ ਪਾਇਆ ਅਤੇ ਰਾਏ ਸਿੰਘ ਨੂੰ ਇਹ ਮਹਿਸੂਸ ਹੋਣ ਲੱਗ ਗਿਆ ਕਿ ਆਈਪੀਐਸ ਦੀਪਤੀ ਗਰਗ ਹੀ ਉਸ ਨਾਲ ਗੱਲ ਕਰਦੀ ਹੈ, ਉਸ ਨਾਲ ਗੱਲ ਕਰਨਾ ਚਾਹੁੰਦੀ ਹੈ, ਤੇ ਉਹ ਹੌਲੀ-ਹੌਲੀ ਕਰਕੇ ਦੀਪਤੀ ਗਰਗ ਦੇ ਨਾਂ ਤੇ ਕਈ ਅਕਾਊਂਟਾਂ ਦੇ ਵਿੱਚ ਛੇ ਕਰੋੜ ਤੀਹ ਲੱਖ ਰੁਪਈਆ ਪਾ ਦਿੰਦਾ ਹੈ। ਤੇ ਪਰ ਜਦੋਂ ਉਸ ਨੂੰ ਪਤਾ ਲੱਗਦਾ ਤਾਂ ਉਸ ਦੇ ਹੋਸ਼ ਉੱਡ ਜਾਂਦੇ ਨੇ। ਤੇ ਜੋ ਠੱਗੀ ਕਰਨ ਵਾਲਾ ਸੀ ਉਹ ਬਿਲਕੁਲ ਨਜ਼ਦੀਕੀ ਸੀ, ਜੋ ਇਹ ਜਾਣਦਾ ਸੀ ਕਿ ਜੋ ਰਾਏ ਸਿੰਘ ਹੈ ਉਸ ਨੂੰ ਆਈਪੀਐਸ ਦੀਪਤੀ ਗਰਗ ਦੇ ਵਿੱਚ ਇੰਟਰਸਟ ਹੈ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਤੁਸੀਂ ਕੀ ਸੋਚਦੇ ਹੋ ਇਸ ਸਾਰੀ ਠੱਗੀ ਤੇ? ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।